ਠੰਡਲ ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਤੇ ਵਿਦੇਸ਼ਾਂ ਵਿੱਚ ਬੈਠੇ ਭੈਣਾਂ ਭਰਾਵਾਂ ਨੂੰ ਦੀਪਾਵਲੀ ਦੇ, ਦੀਵਾਲੀ ਦੇ ਸ਼ੁਭ ਅਵਸਰ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਇਹ ਤਿਉਹਾਰ ਦੇਸ਼ ਭਰ ਵਿੱਚ ਔਰ ਦੁਨੀਆ ਭਰ ਦੇ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ। ਇਹਦੇ ਵਿੱਚ ਸਾਡੇ ਧਾਰਮਿਕ ਪੱਖ ਤੋਂ ਵੀ ਜਿਹੜਾ ਸਾਡੇ ਜਦੋਂ ਭਗਵਾਨ ਰਾਮ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਵਿੱਚ ਆਏ ਤਾਂ ਦੀਪਾਵਲੀ ਕੀਤੀ ਗਈ। ਔਰ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਜਿਹੜੇ ਰਿਹਾ ਹੋ ਕੇ ਆਏ, ਬੰਦੀ ਰਾਜਿਆਂ ਜਿਹੜੇ ਸੀਗੇ ਬਵੰਜਾ, ਉਹਨਾਂ ਨੂੰ ਰਿਹਾ ਕਰਕੇ ਨਾਲ ਲੈ ਕੇ ਆਏ, ਤੇ ਉਸ ਵੇਲੇ ਦਰਬਾਰ ਸਾਹਿਬ ਜਿਹੜੀ ਆ ਦੀਪਾਵਲੀ ਕੀਤੀ ਗਈ। ਤੇ ਇਸ ਕਰਕੇ ਇਹ ਤਿਉਹਾਰ ਸਾਰੇ ਹੀ ਧਰਮਾਂ ਦਾ, ਸਾਰੇ ਦੇਸ਼ ਵਾਸੀਆਂ ਦਾ ਬੜਾ ਪਵਿੱਤਰ ਤਿਉਹਾਰ ਵਾ। ਲੋਕ ਇਸ ਮੌਕੇ ਤੇ ਜਿੱਥੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੇ ਆ, ਇੱਕ ਦੂਜੇ ਦੇ ਨਾਲ ਮਠਿਆਈਆਂ ਸਾਂਝੀਆਂ ਕਰਦੇ ਆ, ਉੱਥੇ ਦੀਪਾਵਲੀ ਕਰਕੇ, ਪਟਾਕੇ ਚਲਾ ਕੇ ਜਿਹੜਾ ਖੁਸ਼ੀ ਦਾ ਇਜ਼ਹਾਰ ਕਰਦੇ ਆ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ, ਆਪਣੇ ਸਾਰੀ ਪਾਰਟੀ ਵੱਲੋਂ, ਆਪਣੇ ਵਰਕਰਾਂ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਕਾਮਨਾ ਕਰਦਾ ਕਿ ਇੱਦਾਂ ਹੀ ਇਹ ਸਾਡਾ ਜਿਹੜਾ ਇਹ ਤਿਉਹਾਰ ਨੇ, ਇਹ ਖੁਸ਼ੀਆਂ ਖੇੜੇ ਲੈ ਕੇ ਆਉਣ, ਸਾਰਾ ਜਿਹੜਾ ਸਾਡੇ ਪੰਜਾਬ ਦੇਸ਼ ਵਾਸੀ ਉਹ ਖੁਸ਼ੀਆਂ ਮਨਾਉਣ। ਬਹੁਤ ਬਹੁਤ ਧੰਨਵਾਦ।